ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅਸੀਂ ਚੱਲੇ ਹਾਂ ਦਰਸ਼ਨ ਕਰਨ ਵਾਸਤੇ ਅੰਮ੍ਰਿਤਸਰ ਸਾਹਿਬ। ਤੇ ਦੇਖੋ ਕਿਆ ਟੌਪ ਦੀਆਂ ਲੁਧਿਆਣਾ ਰੋਡਵੇਜ਼ ਦੀਆਂ ਬੱਸਾਂ ਹੈ। ਦੇਖੋ, ਐਨ ਸ਼ਿੰਗਾਰੀਆਂ ਹੋਈਆਂ ਬਾਈ ਨੇ, ਬਹੁਤ ਟੌਪ ਦੀ ਚੀਜ਼ ਆ ਬਈ। ਕਿਆ ਟੌਪ ਦੀ ਬੱਸ ਬਣਾਈ ਆ ਗੌਰਮੈਂਟ ਨੇ, ਨਜ਼ਾਰੇ ਲਿਆਂਦੇ ਪਏ ਆ। ਪ੍ਰਾਈਵੇਟ ਦੇ ਮੁਕਾਬਲੇ ਕਿਆ ਏ। ਤੁਸੀਂ ਡਰਾਈਵਰ ਹੋ ਬਾਈ ਜੀ? ਤਾਂ ਵੀ ਬਾਈ ਵੀ ਸ਼ੌਕੀਨ ਆ, ਬਾਈ ਵੀ ਪੂਰਾ ਸ਼ੌਕੀਨ ਆ। ਕਿਹੜੇ ਪਿੰਡ ਆ ਬਾਈ ਆਪਣਾ, ਕਿਹੜਾ ਇਲਾਕਾ?
ਮੇਰਾ ਜੀ ਅਮਰਗੜ੍ਹ ਤੋਂ ਜੀ।
ਅਮਰਗੜ੍ਹ। ਬਈ ਬਾਈ ਵਰਗੀ ਉਹ ਬੱਸ ਹੈ, ਦੇਖ ਲੈ ਨੌਜਵਾਨ ਹੈਂ। ਤੁਸੀਂ ਦੇਖ ਸਕਦੇ ਹੋ ਸ੍ਰੀ ਅੰਮ੍ਰਿਤਸਰ ਸਾਹਿਬ ਚੱਲੀ ਆ। ਹਾਂਜੀ ਦੋਸਤੋ, ਹੁਣ ਅਸੀਂ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚ ਚੁੱਕੇ ਹਾਂ ਬੱਸ ਸਟੈਂਡ ਤੇ। ਹੁਣ ਅਸੀਂ ਨਾ ਅੱਗੇ ਰਿਕਸ਼ਾ ਕਰ ਲਿਆ, ਇਹ ਦੇਖੋ ਆਟੋ ਕਰ ਲਿਆ। ਆਟੋ ਬਾਬਾ ਜੀ ਚਲਾਉਂਦੇ ਆ, ਅੰਮ੍ਰਿਤਧਾਰੀਆਂ ਬਾਬਾ ਜੀ। ਦੇਖੋ ਮਿਹਨਤ ਕਰਦਾ, ਹਰ ਸਿੱਖ ਨੂੰ ਮਿਹਨਤ ਕਰਨੀ ਚਾਹੀਦੀ ਹੈ। ਹਾਂਜੀ ਸੰਗਤ ਜੀ, ਹੁਣ ਅਸੀਂ ਦਰਬਾਰ ਸਾਹਿਬ ਦੇ ਲੰਗਰ ਹਾਲ ਦੇ ਵਿੱਚ ਪਹੁੰਚ ਚੁੱਕੇ ਹਾਂ, ਕਿਉਂਕਿ ਜਦ ਆਪਾਂ ਡਿਊਟੀ ਤੋਂ ਐਂਟਰੀ ਕਰਦੇ ਹਾਂ, ਮੂਹਰੇ ਲੰਗਰ ਹਾਲ ਆ ਜਾਂਦਾ ਹੈ। ਕਿਉਂਕਿ ਬੱਸ ਦੇ ਵਿੱਚ ਤਿੰਨ ਚਾਰ ਘੰਟੇ ਦਾ ਸਫ਼ਰ ਕਰਕੇ ਇੱਥੇ ਚਾਹ ਪੀ ਕੇ ਫਿਰ ਅੱਗੇ ਦਰਸ਼ਨ ਕਰਨ ਵਾਸਤੇ ਜਾਂਦੇ ਹਾਂ। ਦੇਖੋ ਆਪਣੇ ਘਰਾਂ ਤਾਂ ਪੱਖੀਆਂ ਲੱਗੀਆਂ ਹੋਈਆਂ, ਗੁਰੂ ਰਾਮਦਾਸ ਮਹਾਰਾਜ ਦੇ ਘਰ ਪੱਖਾ ਲੱਗਿਆ ਹੋਇਆ। ਦੇਖੋ ਬੱਲੇ ਬੱਲੇ ਬੱਲੇ, ਕਿੱਡਾ ਬੜਾ ਪੱਖਾ ਹੈ, ਹੈਂ ਆਪਾਂ ਦੇਖ ਸਕਦੇ ਹੋ। ਹਾਂਜੀ ਸੰਗਤ ਜੀ, ਅੱਜ ਨਾ ਸੰਗਰਾਂਦ ਦਾ ਦਿਹਾੜਾ ਹੈ, ਸਾਉਣ ਮਹੀਨੇ ਦੀ ਪ੍ਰਾਰੰਭਤਾ ਹੋਈ ਹੈ ਤੇ ਮਹਾਰਾਜ ਨੇ ਬਾਣੀ ਦੇ ਵਿੱਚ ਲਿਖਿਆ ਹੈ, ਸਾਵਣ ਸਰਸੀ ਕਾਮਣੀ ਚਰਨ ਕਮਲ ਸਿਓ ਪਿਆਰ। ਤੇ ਦੇਖੋ ਮੀਂਹ ਪਾਇਆ ਪਰਮੇਸ਼ਰ ਪਾਇਆ, ਬਹੁਤ ਮੀਂਹ ਪਿਆ ਸਵੇਰ ਸਵੇਰ ਸੰਗਰਾਂਦ ਵਾਲੇ ਦਿਨ। ਤੇ ਦੇਖੋ ਕਿੰਨਾ ਮੀਂਹ ਪੈ ਰਿਹਾ ਉਧਰ, ਸਾਉਣ ਦੇ ਮਹੀਨੇ ਦੀ ਪ੍ਰਾਰੰਭਤਾ ਹੋਈ ਹੈ, ਮਹਾਰਾਜ ਨੇ ਵਰਖਾ ਦੀ ਝੜੀ ਲਾ ਛੱਡੀ ਆ।
ਹਾਂਜੀ ਦੋਸਤੋ, ਦੇਖੋ ਇੱਕ ਬੁਕਿੰਗ ਫਾਰ ਸੈਲਫ ਡਰਾਈਵ। ਤੁਸੀਂ ਗੱਡੀ ਕਿਰਾਏ ਤੇ ਲੈ ਕੇ ਨਾ, ਆਪਣੀ ਗੱਡੀ ਲੈ ਕੇ ਅੰਮ੍ਰਿਤਸਰ ਦੇ ਆਲੇ ਦੁਆਲੇ ਇਲਾਕੇ ਜਿੱਥੇ ਮਰਜ਼ੀ ਤੁਸੀਂ ਘੁੰਮ ਸਕਦੇ ਹੋ। ਇਹਨਾਂ ਵੀਰਾਂ ਨੂੰ ਫੋਨ ਮੈਂ ਨੰਬਰ ਮੈਂ ਵਿੱਚ ਦਿੱਤਾ, ਤੁਸੀਂ ਸੰਪਰਕ ਕਰ ਸਕਦੇ ਹੋ ਇਹਨਾਂ ਵੀਰਾਂ ਨਾਲ ਅੰਮ੍ਰਿਤਸਰ ਸਾਹਿਬ। ਤੇ ਆਪਣੇ ਦਰਬਾਰ ਸਾਹਿਬ ਦੇ ਵਿੱਚ ਨਾ ਅਜਾਇਬ ਘਰ ਬਣਿਆ ਹੋਇਆ ਬਹੁਤ ਵਧੀਆ। ਜਦੋਂ ਵੀ ਤੁਸੀਂ ਆਓ ਦਰਬਾਰ ਸਾਹਿਬ ਤਾਂ ਤੁਸੀਂ ਅਜਾਇਬ ਘਰ ਦੇ ਜ਼ਰੂਰ ਦਰਸ਼ਨ ਕਰਿਓ। ਇਹ ਮੈਂ ਦਿਖਾ ਰਿਹਾ ਤੁਹਾਨੂੰ, ਆ ਦੇਖੋ, ਜ਼ਰੂਰ ਦੇਖ ਕੇ ਜਾਇਓ। ਇਹਦੇ 'ਚ ਪੁਰਾਤਨ ਫੋਟੋਆਂ ਹੈ, ਪੁਰਾਤਨ ਲੜਾਈਆਂ ਦੀਆਂ ਫੋਟੋਆਂ ਹੈ, ਪੁਰਾਤਨ ਸਾਰਾ ਕੁਝ ਇਹਦੇ ਵਿੱਚ ਦਿਖਾਇਆ ਗਿਆ। ਦਰਬਾਰ ਸਾਹਿਬ ਦੇ ਸਾਹਮਣੇ ਹੈ, ਬਿਲਕੁਲ ਅੰਦਰਲੇ ਪਾਸੇ ਜਿੱਥੇ ਡਿਊਟੀ ਸਾਹਿਬ ਦੇ ਨਾਲ ਲੱਗਦਾ ਹੀ ਹੈ, ਉੱਥੇ ਹੀ ਅਜਾਇਬ ਘਰ ਦਾ ਬੋਰਡ ਲੱਗਿਆ ਹੋਇਆ ਤੇ ਤੁਸੀਂ ਅਜਾਇਬ ਘਰ ਦੇ ਵੀ ਜ਼ਰੂਰ ਦਰਸ਼ਨ ਕਰਿਓ। ਸਾਨੂੰ ਵੀਡੀਓ ਬਣਾਉਣ ਦੀ ਮਨਾਹੀ ਹੈ। ਹਾਂਜੀ, ਹੁਣ ਤੁਸੀਂ ਦਰਸ਼ਨ ਕਰਦੇ ਹੋ ਦੁੱਖ ਭੰਜਨੀ ਬੇਰੀ ਸਾਹਿਬ ਦੇ। ਤੇ ਇਹ ਇਤਿਹਾਸ ਲਿਖਿਆ ਹੋਇਆ ਕਿ ਪੱਟੀ ਦਾ ਇੱਕ ਰਾਜਾ ਸੀਗਾ ਜਿਹਨੇ ਆਪਣੀ ਧੀ ਨੂੰ, ਆ ਸਾਰਾ ਇਤਿਹਾਸ ਤੁਸੀਂ ਪੜ੍ਹੋ, ਮੈਂ ਤੁਹਾਨੂੰ ਕੱਲੀ ਕੱਲੀ ਗੱਲ ਇਹਦੇ ਵਿੱਚ ਅੰਕਿਤ ਕੀਤੀ ਹੈ ਵੀਡੀਓ ਦੇ ਵਿੱਚ। ਵੀਡੀਓ ਰੋਕ ਕੇ ਤੁਸੀਂ ਇਤਿਹਾਸ ਜ਼ਰੂਰ ਪੜ੍ਹਿਓ ਬੀਬੀ ਰਜਨੀ ਵਾਲਾ, ਤੇ ਇਹਦੇ ਵਿੱਚ ਅੰਕਿਤ ਕੀਤਾ ਗਿਆ। ਸਾਰੀ ਸੰਗਤ ਨੂੰ ਇਹ ਬੇਨਤੀ ਹੈ, ਜਦੋਂ ਆਓ ਤਾਂ ਦੁੱਖ ਭੰਜਨੀ ਬੇਰੀ ਸਾਹਿਬ ਕੋਲ ਜ਼ਰੂਰ ਦਰਸ਼ਨ ਕਰਿਓ। ਤੇ ਤੁਸੀਂ ਦਰਸ਼ਨ ਕਰ ਰਹੇ ਹੋ ਬੇਰ ਸਾਹਿਬ ਦੇ। ਤੇ ਇਹਨਾਂ ਦੇ ਨਾਲ ਲੱਗਦਾ ਹੀ ਇੱਕ ਬੁੰਗਾ ਹੈ, ਬੁੰਗਾ ਬਣਿਆ ਹੋਇਆ, ਬੁੰਗਾ ਰਾਮਗੜੀਆ। ਇਹ ਤੁਸੀਂ ਦਰਸ਼ਨ ਕਰਦੇ ਹੋ, ਬੜੇ ਬੜੇ ਦੋ ਬੁੰਗੇ ਬਣੇ ਹੋਏ ਆ। ਤੇ ਅੰਦਰ ਜਾ ਕੇ ਵੀ ਤੁਹਾਨੂੰ ਇਹਦਾ ਇਤਿਹਾਸ ਵੀ ਮੈਂ ਅੰਕਿਤ ਕੀਤਾ ਵਿੱਚ, ਤੁਸੀਂ ਇਤਿਹਾਸ ਵੀ ਪੜ੍ਹਿਓ। ਮਹਾਰਾਜਾ ਜੱਸਾ ਸਿੰਘ ਜੀ ਰਾਮਗੜੀਏ ਦਾ ਇਤਿਹਾਸ ਇਹਦੇ ਵਿੱਚ ਦਿੱਤਾ ਸਾਰਾ। ਤੁਸੀਂ ਵੀਡੀਓ ਰੋਕ ਰੋਕ ਕੇ ਜ਼ਰੂਰ ਇਤਿਹਾਸ ਪੜ੍ਹਿਓ, ਕਿਉਂਕਿ ਅਸੀਂ ਇਸ ਬੁੰਗਿਆਂ ਦੇ ਇਤਿਹਾਸ ਤੋਂ ਵਾਂਝੇ ਰਹਿ ਜਾਂਦੇ ਹਾਂ। ਆਹ ਤੁਹਾਨੂੰ ਸਿੱਲ ਦਿਖਾਈ ਗਈ ਹੈ, ਅੱਗੇ ਸਿੱਲ ਦੇ ਦਰਸ਼ਨ ਕਰੋ, ਜਿਹੜੀ ਦਿੱਲੀ ਤੋਂ ਲਿਆ ਕੇ ਇਹਨਾਂ ਯੋਧਿਆਂ ਨੇ ਦਿੱਲੀ ਵਾਲਾ ਤਖਤ ਪੱਟ ਕੇ ਅੰਮ੍ਰਿਤਸਰ ਫਿੱਟ ਕਰਤਾ ਸੀ ਲਿਆ ਕੇ। ਦੋਸਤੋ, ਐਡੇ ਨਿਡਰ ਯੋਧੇ ਸੀ ਇਹ। ਆਹ ਦੇਖੋ ਸਿੱਲ ਲੱਗੀ ਹੋਈ ਹੈ, ਇਸ ਸਿੱਲ ਦੇ ਵੀ ਜ਼ਰੂਰ ਦਰਸ਼ਨ ਕਰਿਓ। ਬੁੰਗਾ ਬੁੰਗਿਆਂ ਦੇ ਅੰਦਰ ਲੱਗੀ ਹੋਈ ਹੈ ਇਹ ਸਿੱਲ। ਇਸ ਸਿੱਲ ਦੇ ਉੱਪਰ ਬੈਠ ਕੇ ਦਿੱਲੀ ਦੇ ਜਿਹੜੇ ਹਾਕਮ ਤੇ ਉਹ ਫੈਸਲੇ ਕਰਿਆ ਕਰਦੇ ਤੇ। ਸਿੱਖਾਂ ਨੇ ਜਦੋਂ ਲਾਲ ਕਿਲ੍ਹਾ ਫਤਿਹ ਕੀਤਾ, ਉਦੋਂ ਉਹ ਸਿੱਲ ਦਿੱਲੀ ਤੋਂ ਘੋੜਿਆਂ ਦੇ ਮਗਰ ਬੰਨ੍ਹ ਕੇ ਅੰਮ੍ਰਿਤਸਰ ਸਾਹਿਬ ਲੈ ਕੇ ਆਏ। ਇੱਥੇ ਆ ਦੇਖੋ, ਆਪਣੇ ਦਰਸ਼ਨਾਂ ਵਾਸਤੇ ਰੱਖੀ ਹੋਈ ਆ, ਮੈਂ ਤੁਹਾਨੂੰ ਦਰਸ਼ਨ ਕਰਾ ਰਿਹਾ ਤੇ ਤੁਸੀਂ ਜ਼ਰੂਰ ਇਸ ਸਿੱਲ ਦੇ ਦਰਸ਼ਨ ਕਰਿਓ ਜਦੋਂ ਤੁਸੀਂ ਅੰਮ੍ਰਿਤਸਰ ਸਾਹਿਬ ਜਾਓ। ਹਾਂਜੀ, ਇਹ ਤੁਸੀਂ ਮੇਨ ਮਾਰਕੀਟ ਦੇ ਦਰਸ਼ਨ ਕਰ ਰਹੇ ਹੋ ਸ੍ਰੀ ਅੰਮ੍ਰਿਤਸਰ ਸਾਹਿਬ। ਤੇ ਇਹਦੇ ਇੱਧਰਲੇ ਪਾਸੇ ਜਲਿਆਂ ਵਾਲਾ ਬਾਗ। ਅਸੀਂ ਤੁਹਾਨੂੰ ਅੰਦਰ ਜਾ ਕੇ ਵੀ ਦਰਸ਼ਨ ਕਰਾਉਣੇ। ਇਸ ਰਸਤੇ ਅੰਦਰ ਜਾਇਆ ਜਾਂਦਾ ਹੈ।
ਸੋ ਦੋਸਤੋ, ਇਹ ਰਸਤਾ ਜਾ ਰਿਹਾ ਜਲਿਆਂ ਵਾਲੇ ਬਾਗ ਨੂੰ ਤੇ ਤੁਸੀਂ ਜਲਿਆਂ ਵਾਲੇ ਬਾਗ ਦੇ ਅੰਦਰ ਦੇਖੋ ਕਿੰਨੀ ਹਰਿਆਲੀ ਉਹ ਹਰਿਆਲੀ ਆ। ਦੇਖੋ, ਟੂਰਿਜ਼ਮ ਵਿਭਾਗ ਨੇ ਪੂਰਾ ਪ੍ਰਬੰਧ ਕਰਿਆ ਹੋਇਆ, ਪੂਰੀਆਂ ਕਟਿੰਗਾਂ ਕੀਤੀਆਂ ਹੋਈਆਂ। ਜਿਹੜੀ ਚੀਜ਼ ਦੇਖੋ ਪ੍ਰਸ਼ਾਸਨ ਨੇ ਵਧੀਆ ਬਣਾਈ ਹੋਈ ਆ, ਉਹਦੀ ਸਿਫਤ ਕਰਨੀ ਬਣਦੀ ਆ। ਇੱਥੇ ਅਸੀਂ ਕਿਆ ਦੇਖਦੇ ਹਾਂ ਕਿ ਵੱਖ-ਵੱਖ ਸਟੇਟਾਂ ਦੇ ਲੋਕ ਆਏ ਹੋਏ ਆ, ਇਕੱਲੇ ਪੰਜਾਬ ਦੇ ਨਹੀਂ ਹੈਗੇ, ਹਰਿਆਣੇ ਦੇ। ਆ ਦੇਖੋ, ਬਹੁਤ ਯੂਪੀ, ਬਿਹਾਰ, ਪਤਾ ਨਹੀਂ ਮੱਧ ਪ੍ਰਦੇਸ਼, ਇਹ ਸਾਰੀ ਬਾਹਰਲੀ ਸੰਗਤ ਆ। ਦੇਖੋ ਅੰਦਰ ਬੈਠੇ ਆ ਸਾਰੇ, ਅਸੀਂ ਦੇਖਦੇ ਆ, ਇਹਨਾਂ ਨਾਲ ਗੱਲਬਾਤ ਵੀ ਕਰੀ ਆ, ਇਹ ਸਾਰੇ ਬਾਹਰੋਂ ਆਏ ਹੋਏ ਆ। ਤੇ ਹੁਣ ਤੁਹਾਨੂੰ ਅਸੀਂ ਸਮਾਰਕ ਦੇ ਦਰਸ਼ਨ ਕਰਾਉਂਦੇ ਆ ਜਿਹੜੀ ਸ਼ਹੀਦਾਂ ਦੇ ਯਾਦ ਵਿੱਚ ਬਣਾਈ ਹੋਈ ਆ। ਇਹ ਸਮਾਰਕ ਬਣੀ ਹੋਈ ਆ, ਉਹ ਪਿਛਲੇ ਪਾਸੇ ਸ਼ਹੀਦਾਂ ਦੀ ਯਾਦ ਦੇ ਵਿੱਚ ਬਹੁਤ ਉੱਚਾ ਗੁੰਬਦ ਬਣਿਆ ਹੋਇਆ, ਗੁੰਬਦ, ਤੇ ਤੁਸੀਂ ਦੇਖ ਸਕਦੇ ਹੋ। ਤੇ ਸੰਗਤਾਂ ਸਾਰੀਆਂ ਉਸ ਸਮਾਰਕ ਦੇ ਦਰਸ਼ਨ ਕਰਨ ਜਾਂਦੀਆਂ, ਤੁਸੀਂ ਵੀ ਸਾਰੇ ਦਰਸ਼ਨ ਕਰੋ। ਤੇ ਫੁੱਲ ਬੂਟੇ ਬਹੁਤ ਲਾਏ ਹੋਏ ਆ, ਪਹਿਲਾਂ ਨਾਲੋਂ ਬਹੁਤ ਵਧੀਆ ਜਲਿਆਂ ਵਾਲਾ ਬਾਗ ਡਿਵੈਲਪ ਕਰਤਾ। ਉੱਨੀ ਸੌ ਉੱਨੀ ਦੇ ਵਿੱਚ ਦੇਖੋ ਜਨਰਲ ਡਾਇਰ ਨੇ ਤਸ਼ੱਦਦ ਕੀਤਾ ਸੀਗਾ ਪੰਜਾਬੀਆਂ ਦੇ ਉੱਪਰ। ਤਾਂ ਆਪਾਂ ਦੇਖ ਸਕਦੇ ਹੋ ਇਹ ਬਹੁਤ ਭੀੜਾ ਰਸਤਾ ਸੀ ਜਿੱਥੋਂ ਗੋਲੀਆਂ ਚਲਾਈਆਂ ਜਨਰਲ ਡਾਇਰ ਨੇ। ਇੱਥੇ ਗੋਰੇ ਵੀ ਸਾਰੇ ਜਦੋਂ ਆਉਂਦੇ ਆ ਗੋਰੇ, ਉਹ ਵੀ ਇੱਥੇ ਦਰਸ਼ਨ ਕਰਕੇ ਜਾਂਦੇ ਆ, ਸੈਰ ਸਪਾਟਾ ਕਰਕੇ ਜਾਂਦੇ ਆ। ਤਾਂ ਇਹ ਐਗਜ਼ਿਟ ਦਾ ਰਸਤਾ ਹੈ, ਇੱਥੇ ਸਾਰੀ ਸੰਗਤ ਨੂੰ ਆਉਣ ਦਾ ਰਸਤਾ ਵੱਖਰਾ ਹੈ ਤੇ ਜਾਣ ਦਾ ਰਸਤਾ ਵੱਖਰਾ ਬਾਹਰ ਜਾਣ ਦਾ। ਲੈ ਵੀ ਦੋਸਤੋ, ਬਾਬੇ ਨੇ ਮੈਨੂੰ ਧੱਕੇ ਨਾਲ ਰਿਕਸ਼ੇ 'ਚ ਬਿਠਾ ਲਿਆ
ਅੱਛਾ ਜੀ।
ਹੈਂ। ਹੁਣ ਇਹਨੂੰ ਮੈਂ ਕਹਿੰਦਾ ਵੀ ਕੋਈ ਗੱਲ ਸੁਣਾ, ਤਾਂ ਮੈਨੂੰ ਬਿਠਾਇਆ। ਇਹਦਾ ਰਿਕਸ਼ਾ ਦੇਖੋ,
ਇਹ ਸੇਵਾ ਹੀ ਕਰਦੇ ਆ ਜੀ ਆਪਾਂ।
ਇਹ ਜਿੱਥੇ ਮਹਾਰਾਜਾ ਰਣਜੀਤ ਸਿੰਘ ਦਾ ਬੁੱਤ ਲੱਗਿਆ ਹੋਇਆ ਉੱਥੇ ਖੜਾ ਬਾਬਾ। ਕਿਵੇਂ ਦਿਹਾੜੀ ਬਣ ਜਾਂਦੀ ਆ?
ਨਹੀਂ, ਮੈਂ ਪਿੰਡੋਂ ਆਇਆ ਹੀ ਆ ਜੇ, ਮੇਰਾ ਬੇਟਾ ਨਹੀਂ ਕੋਈ ਵੀ ਹੈਗਾ।
ਕਿਹੜਾ ਪਿੰਡ ਹੈ?
ਸੰਗਤਪੁਰਾ ਜੀ, ਸੰਗਤਪੁਰਾ।
ਹੈਂ? ਅੱਛਾ, ਫਿਰ ਰਿਕਸ਼ਾ ਰਿਕਸ਼ਾ ਚਲਾਉਣਾ ਸਾਰੀ ਉਮਰ ਹੋ ਗਈ ਕਿ ਪਹਿਲਾਂ ਹੋਰ ਕੰਮ ਕਰਦੇ ਸੀ?
ਗੁੱਡੀਆਂ ਪਹਿਲਾਂ ਭੱਠੇ ਦਾ ਕੰਮ ਕਰਦੇ, ਹੁਣ ਰਿਕਸ਼ਾ ਚਲਾਉਂਦੇ। ਗੁੱਡੀਆਂ ਪੰਜ ਆ।
ਅੱਛਾ, ਪੰਜ ਬੇਟੀਆਂ।
ਹਾਂਜੀ, ਇੱਕ ਬੇਟੀ ਦਾ ਪਰਸੋਂ ਵਿਆਹ ਆ।
ਅੱਛਾ ਅੱਛਾ
ਮੇਰਾ ਪਿੰਡ ਹੈ ਸੰਗਤਪੁਰਾ। ਇੱਕ ਜੱਟ ਦੇ ਪੱਠੇ ਪੁੱਠੇ ਪਾਈ ਦੇ ਸੀ, ਡੰਗਰ ਡੰਗਰ ਨੂੰ ਪੱਠੇ ਪਾਈ ਦੇ ਸੀ, ਗੋਹਾ ਗੋਹਾ ਮੇਰੀਆਂ ਧੀਆਂ ਸੁੱਟਦੀਆਂ ਸੀ।
ਅੱਛਾ
ਉਹਨੂੰ ਆਖਿਆ ਪੰਜ ਕੁ ਹਜ਼ਾਰ ਰੁਪਈਆ ਦੇ ਦੇ, ਉਹਨੇ ਜਵਾਬ ਦੇ ਦਿੱਤਾ। ਮੈਂ ਇੱਥੇ ਆ ਗਿਆ ਮਹਾਰਾਜ ਦੇ ਘਰ। ਚਲੋ ਮਹਾਰਾਜ ਕਬੂਲ ਕਰੇ।
ਅੱਛਾ, ਵੀ ਦਰਬਾਰ ਸਾਹਿਬ ਆ ਗਿਆ।
ਅੱਛਾ ਜੀ।
ਫਿਰ ਇੱਥੇ ਹੁਣ ਰਿਕਸ਼ਾ ਚਲਾ ਕੇ ਕਰੇਗਾ ਪੈਸੇ ਇਕੱਠੇ?
ਕੀ ਪਤਾ ਮਹਾਰਾਜ ਕੋਈ ਦੇ ਦੂਗਾ ਤੇ ਨਹੀਂ ਦੇ।
ਜੋ ਮਹਾਰਾਜ।
ਅੱਛਾ।
ਅੱਛਾ ਜੀ, ਚਲੋ ਜੀ, ਚੱਲੀਏ ਜੀ ਹੁਣ।
ਠੀਕ। ਹਾਂਜੀ ਦੋਸਤੋ, ਹੁਣ ਨਾ ਬਾਬਾ ਜੀ ਸਾਨੂੰ ਲੈ ਕੇ ਚੱਲੇ ਆ। ਦੇਖੋ, ਅਸੀਂ ਅਜੇ ਜਾਣਾ ਨਹੀਂ ਸੀ, ਚਲੋ ਹੁਣ ਮੈਂ ਇਹਦੇ ਵਿਚਾਰੇ ਦੀਆਂ ਗੱਲਾਂ ਸੁਣ ਕੇ ਵੀ ਬੇਟੀ ਦਾ ਵਿਆਹ ਰੱਖਿਆ ਹੋਇਆ, ਇਹਨੂੰ ਪੈਸਿਆਂ ਦੀ ਲੋੜ ਹੈ, ਇਹਦੇ ਕਰਕੇ ਹੁਣ ਅਸੀਂ ਇਹਦੇ ਨਾਲ ਹੀ ਚੱਲੇ ਹਾਂ, ਨਹੀਂ ਤਾਂ ਅਸੀਂ ਕੋਈ ਆਟੋ ਜਾਂ ਕੋਈ ਹੋਰ ਵਹੀਕਲ ਕਰ ਲੈਣਾ ਸੀ। ਮੈਂ ਕਿਹਾ ਚਲੋ ਇਹਦੀ ਵਿਚਾਰੇ ਦੀ ਦਿਹਾੜੀ ਬਣ ਜੂ। ਤਾਂ ਸਾਨੂੰ ਇੱਦਾਂ ਦੇ ਲੋਕਾਂ ਦੀ ਜ਼ਰੂਰ ਮਦਦ ਕਰਨੀ ਚਾਹੀਦੀ ਹੈ, ਜਿਹੜੇ ਲੋੜਵੰਦ ਆ ਉਹਨਾਂ ਨੂੰ ਕੰਮ ਦੇਣਾ ਚਾਹੀਦਾ। ਅਤੇ ਜਿਹੜੇ ਹੋਰਨ ਮਾਰਦੇ ਆ, ਹੋਰ ਪ੍ਰਦੂਸ਼ਣ ਕਰਦੇ ਆ, ਉਹੋ ਜਿਹੇ ਲੋਕਾਂ ਨੂੰ ਬੇਸ਼ੱਕ ਨਾ ਤੁਸੀਂ ਲੈ ਕੇ ਜਾਓ। ਇੱਕ ਗੁਰਸਿੱਖ ਬੰਦਾ ਹੋਵੇ, ਇੱਕ ਲੋੜਵੰਦ ਹੋਵੇ, ਉਹਦੀ ਜ਼ਰੂਰ ਮਦਦ ਕਰੋ, ਜ਼ਰੂਰ ਉਹਨੂੰ ਕੰਮ ਦਿਓ। ਇਹਨਾਂ ਸ਼ਬਦਾਂ ਨਾਲ ਧੰਨਵਾਦ। ਹੁਣ ਤੁਸੀਂ ਸਾਡੀ ਵੀਡੀਓ ਨੂੰ ਲਾਇਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, thank you.